ਹੈਲੋ, ਹਾਂਜੀ, Sat Sri akal. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਜਣ ਠੀਕ ਹੋਵੋਗੇ। ਤੇ ਲੱਗਿਆ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਦਿਨ ਹੈਗਾ ਜੀ ਐਤਵਾਰ ਦਾ ਤੇ ਟਾਈਮ ਜਿਹੜਾ 10:30 ਦਾ ਹੋ ਗਿਆ। ਆਪਾਂ ਬਾਕੀ ਸਾਰੇ ਜਿਹੜੇ ਕੰਮ ਸੀਗੇ ਉਹ ਕਰ ਲਏ ਖਤਮ ਤੇ ਹੁਣ ਆਪਾਂ ਲੱਗੇ ਸੀਗੇ ਰਸੋਈ ਸਾਫ਼ ਕਰਨ ਤੇ ਆਪਾਂ ਰਸੋਈ ਦੀ ਜਾਣੀ ਕਿ ਡੀਪ ਕਲੀਨਿੰਗ ਕਰਨੀ ਸੀਗੀ ਤੇ ਮੈਂ ਸਾਰਾ ਸਮਾਨ ਜਿਹੜਾ ਬਾਹਰ ਕੱਢ ਲਿਆ। ਤੇ ਹੁਣ ਮੈਂ ਪਹਿਲਾਂ ਭਾਂਡੇ ਵਗੈਰਾ ਧੋਣੀ ਆ ਤੇ ਮੈਂ ਫਰਿੱਜ ਵੀ ਬਾਹਰ ਕੱਢਤੀ, ਫਰਿੱਜ ਸਾਫ਼ ਕਰਦੀ ਆ, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਝਾੜੂੰਗੀ। ਤੇ ਚਲੋ ਜੀ, ਕਰਦੇ ਆਪਾਂ ਆਪਣੇ ਕੰਮ ਧੰਦੇ ਸ਼ੁਰੂ। ਲਓ ਜੀ, ਆਪਾਂ ਸਾਰਾ ਸਮਾਨ ਜਿਹੜਾ ਭਾਂਡੇ ਵਗੈਰਾ ਸਾਰੇ ਕੱਢ ਲਏ, ਬਾਹਰ ਫਰਿੱਜ ਵੀ ਕੱਢਤੀ ਤੇ ਭਾਂਡੇ ਵੀ ਕੱਢਤੇ। ਹੁਣ ਆਪਾਂ ਭਾਂਡੇ ਵਗੈਰਾ ਸਾਫ਼ ਕਰਦੇ ਹਾਂ ਤੇ ਉਸ ਤੋਂ ਬਾਅਦ ਮੈਂ ਛੱਤਾਂ ਵਗੈਰਾ ਝਾੜੂੰਗੀ। ਤੇ ਫਿਲਹਾਲ ਇਹ ਵਾਲੀ ਰੈਕ ਰਹਿੰਦੀ ਆ, ਇਹ ਵਾਲੇ ਭਾਂਡੇ ਮੈਂ ਬਾਅਦ ਚ ਕੱਢੂੰਗੀ ਕਿਉਂਕਿ ਪਹਿਲਾਂ ਮੈਂ ਉਹ ਧੋ ਲਾਂ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਧੋਊਂਗੀ। ਸਾਰੇ ਕਰਦੇ ਆਪਾਂ ਸਾਫ਼, ਫਿਰ ਰੈਕ ਵੀ ਲਾਉਂਗੀ ਮੈਂ। ਪਹਿਲਾਂ ਮੈਂ ਸਾਰਾ ਭਾਂਡੇ ਵਗੈਰਾ ਧੋ ਕੇ ਤੇ ਫਰਿੱਜ ਧੋ ਲਾਂ, ਉਸ ਤੋਂ ਬਾਅਦ ਫਿਰ ਗੈਸ ਤੇ ਇਹ ਰੈਕ ਬਾਅਦ ਚ ਬਾਹਰ ਕੱਢ ਕੇ ਤੇ ਇਹਨੂੰ ਵੀ ਉਤਾਰਦੇ ਆਪਾਂ, ਇਹਨੂੰ ਵੀ ਧੋ ਕੇ ਪਾ ਦਿੰਦੇ ਹਾਂ ਜਦ ਤੱਕ ਸੁੱਕ ਜੂਗਾ। ਤੇ ਚਲੋ ਜੀ, ਮੈਂ ਪਹਿਲਾਂ ਧੋ ਲਾਂ ਭਾਂਡੇ, ਫਿਰ ਆਪਾਂ ਤੁਹਾਨੂੰ ਸਾਰੀ ਰਸੋਈ ਦੀ ਜਿਹੜੀ ਸਾਫ਼ ਸਫਾਈ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਰਸੋਈ ਕਰਤੀ ਬਿਲਕੁਲ ਕਲੀਨ ਤੇ ਸਾਰੇ ਭਾਂਡੇ ਵਗੈਰਾ ਸਾਰੇ ਦੁਬਾਰਾ ਰੱਖ ਦਿੱਤੇ ਨੇ ਸਾਫ਼ ਕਰਕੇ। ਤੇ ਇਹ ਵਾਲੀ ਜਿਹੜੀ ਰੈਕ ਸੀਗੀ ਪਹਿਲਾਂ ਇੱਧਰਲੀ ਗੁੱਠ ਦੇ ਵਿੱਚ ਸੀਗੀ ਤੇ ਹੁਣ ਆਪਾਂ ਇੱਧਰਲੀ ਸਾਈਡ ਕਰਤੀ, ਠੀਕ ਹੈ ਜੀ। ਫਰਿੱਜ ਲਗਾਉਣੀ ਸੀਗੀ ਕਿਉਂਕਿ ਫਰਿੱਜ ਇੱਧਰ ਲਾਉਂਦੀ ਸੀ ਤਾਂ ਫਰਿੱਜ ਜਿਹੜੀ ਹੈ ਨਾ ਉਹ ਵਿਚਾਲੇ ਆਉਂਦੀ ਸੀਗੀ, ਹੁਣ ਜਗ੍ਹਾ ਵੀ ਨਿਕਲ ਗਈ। ਤੇ ਲਓ ਜੀ, ਇਹ ਵੀ ਸਾਫ਼ ਕਰਤੀ ਰੈਕ, ਆਪਾਂ ਭਾਂਡੇ ਵਗੈਰਾ ਦੁਬਾਰਾ ਫਿਰ ਲਾਤੇ। ਤੇ ਹੁਣ ਮੈਂ ਇਹ ਵਾਲਾ ਜਿਹੜਾ ਵਾਲਪੇਪਰ ਹੈ ਇਹ ਵਾਲਾ ਇੱਥੇ ਲਗਾਉਣਾ ਹੈ ਕਿਉਂਕਿ ਇਹ ਵਾਲਾ ਜਿਹੜਾ ਇੱਥੇ ਜਾਣੀ ਕਿ ਸਲੈਬ ਨਾ ਹੀ ਖਰਾਬ ਜਿਹੀ ਹੋ ਰੱਖੀ ਹੈ ਤੇ ਇਹ ਵਾਲਾ ਵਾਲਪੇਪਰ ਮੈਂ ਲਗਾਉਣਾ ਇੱਥੇ। ਲਓ ਜੀ, ਦੇਖੋ ਇਹ ਵਾਲਾ ਵਾਲਪੇਪਰ ਲਗਾਤਾ, ਦੱਸਿਓ ਸੋਹਣਾ ਲੱਗਦਾ ਇਹ ਵਾਲਾ? ਦੱਸਿਓ ਸੋਹਣਾ ਲੱਗਦਾ ਕਿ ਨਹੀਂ ਲੱਗ ਰਿਹਾ? ਹੁਣ ਆਪਣੀ ਕਿਚਨ ਕਿੱਦਾਂ ਲੱਗ ਰਹੀ ਹੈ ਦੇਖੋ, ਸੋਹਣੀ ਲੱਗ ਰਹੀ ਹੈ ਨਾ? ਪਰ ਇੱਧਰ ਖਲਾਰਾ ਦੇਖੋ, ਇਹ ਮੈਂ ਹਲੇ ਚੱਕਦੀ ਹਾਂ, ਸਾਫ਼ ਕਰਦੀ ਹਾਂ ਹੁਣ। ਇੱਕ ਇੱਧਰ ਫਰਿੱਜ ਦਾ ਮੈਂ ਕਵਰ ਘਰੇ ਬਣਾਇਆ ਸੀਗਾ, ਇਹ ਵੀ ਦੇਖੋ ਸੋਹਣਾ ਬਣਿਆ। ਇਹ ਜੇਬਾਂ ਲਗਾਤੀਆਂ ਦੇਖੋ।
ਤੇ ਹਾਂਜੀ, ਆਪਣੀ ਜਿਹੜੀ ਰਸੋਈ ਸਾਫ਼ ਕਰਨ ਤੋਂ ਬਾਅਦ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਸੀ। ਉਸ ਤੋਂ ਅੱਗੇ ਇਹ ਜਿਹੜੀ ਵੀਡੀਓ ਹੈਗੀ ਆ ਜੀ, ਇਹ ਹੈਗੀ ਆ ਸੋਮਵਾਰ ਦੀ ਸਵੇਰ ਦੀ ਵੀਡੀਓ ਤੇ ਟਾਈਮ ਇੱਥੇ ਜਾਣੀ ਕਿ ਹੋਊਗਾ ਜੀ 6 ਵਜੇ ਦਾ, 6 ਤੋਂ 6:15 ਦੇ ਵਿੱਚ ਵਿੱਚ ਦਾ ਟਾਈਮ ਆ ਇਹ। ਤੇ ਮੈਂ ਲੱਗੀ ਸੀ ਹਰਾ ਕੁਤਰਨ, ਕਿਉਂਕਿ ਕੱਲ੍ਹ ਸ਼ਾਮੀ ਜਦੋਂ ਮੈਂ ਹਰਾ ਕੁਤਰਿਆ ਸੀਗਾ ਤੇ ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਤੇ ਉਸ ਤੋਂ ਬਾਅਦ ਲਾਈਟ ਬੰਦ ਹੋ ਗਈ ਸੀ ਤੇ ਫਿਰ ਮੈਂ ਸ਼ਾਮੀ ਬਾਅਦ ਵਿੱਚ ਜਾਣੀ ਕਿ ਕੁਤਰਿਆ ਨਹੀਂ ਹੈਗਾ। ਮੈਂ ਕਿਹਾ ਚੱਲ ਕੱਲ੍ਹ ਨੂੰ ਕੁਤਰ ਲੂੰਗੀ। ਤੇ ਤਾਂ ਕਰਕੇ ਹੁਣ ਆਪਾਂ ਇੱਕ ਵਾਰੀ ਮੱਝਾਂ ਨੂੰ ਸੰਨੀ ਵਗੈਰਾ ਕਰਕੇ ਹਰਾ ਜਿਹੜਾ ਪਾਉਣਾ ਸੀਗਾ ਪਾ ਦਿੱਤਾ ਸੀਗਾ ਤੇ ਇਹ ਥੋੜ੍ਹਾ ਜਿਹਾ ਜਿਹੜਾ ਬਚਿਆ ਸੀਗਾ, ਮੈਂ ਕਿਹਾ ਚੱਲ ਇਹ ਵੀ ਕੁਤਰ ਕੇ ਖੁਰਲੀਆਂ 'ਚ ਆਪਾਂ ਪਾ ਦਿੰਦੇ ਹਾਂ, ਵੀ ਜਿਹੜਾ ਮੱਝਾਂ ਨੇ ਖਾ ਲਿਆ ਖਾ ਲਿਆ, ਜਿਹੜਾ ਬਚ ਗਿਆ ਦੁਪਹਿਰ ਦੇ ਕੰਮ ਆ ਜਾਊਗਾ। ਤੇ ਚਲੋ ਜੀ, ਪਹਿਲਾਂ ਮੈਂ ਕੁਤਰ ਲਾਂ ਹਰਾ ਤੇ ਫਿਰ ਕਰਦੇ ਹਾਂ ਆਪਾਂ ਅਗਲੇ ਕੰਮ ਧੰਦੇ। ਬਾਕੀ ਇਸ ਤੋਂ ਜਿਹੜੇ ਬਾਕੀ ਸਾਰੇ ਜ਼ਿਆਦਾਤਰ ਕੰਮ ਆਪਣੇ ਖਤਮ ਹੋ ਚੁੱਕੇ ਸੀਗੇ ਜਿਹੜੇ ਇਸ ਤੋਂ ਪਹਿਲਾਂ ਵਾਲੇ ਹੁੰਦੇ ਆ। ਤੇ ਚਲੋ ਜੀ, ਪਹਿਲਾਂ ਹਰਾ ਕੁਤਰ ਲਾਂ, ਫਿਰ ਅਗਲੇ ਕੰਮ ਧੰਦੇ ਕਰਦੇ ਹਾਂ। ਤੇ ਹਾਂਜੀ, ਲਓ ਜੀ, ਹਰਾ ਵਗੈਰਾ ਕੁਤਰਨ ਤੋਂ ਬਾਅਦ ਫਿਰ ਆਪਾਂ ਲੱਗੇ ਸੀ ਵਿਹੜਾ ਸੁੰਬਰਨ ਤੇ ਆਪਾਂ ਹੁਣ ਲੱਗੇ ਹਾਂ ਵਿਹੜਾ ਸੁੰਬਰਨ। ਤੇ ਹੁਣ ਜਮਾਂ ਜਿਵੇਂ ਚਿੱਟਾ ਦਿਨ ਚੜ੍ਹ ਚੁੱਕਿਆ ਤੇ ਕਿਉਂਕਿ ਹੁਣ ਨਾ ਦਿਨ ਛੇਤੀ ਚੜ੍ਹ ਜਾਂਦਾ, ਜਿਵੇਂ ਪਹਿਲਾਂ 7 ਵਜੇ ਤੱਕ ਹਨੇਰਾ ਹੁੰਦਾ ਸੀਗਾ, ਪਰ ਹੁਣ ਤਾਂ 6:30 ਤੱਕ ਜਿਵੇਂ ਪੂਰਾ ਦਿਨ ਚੜ੍ਹ ਜਾਂਦਾ ਵਧੀਆ 6:30 ਤੱਕ। ਤੇ ਚਲੋ ਜੀ, ਹੁਣ ਆਪਾਂ ਹਰਾ ਵਗੈਰਾ ਕੁਤਰ ਲਿਆ ਹੈਗਾ ਤੇ ਹੁਣ ਆਪਾਂ ਸੁੰਬਰ ਦਿੰਦੇ ਹਾਂ ਵਿਹੜਾ ਤੇ ਉਸ ਤੋਂ ਬਾਅਦ ਫਿਰ ਅਗਲੇ ਕੰਮ ਧੰਦੇ ਆਪਾਂ ਕਰਦੇ ਹਾਂ। ਤੇ ਬਾਕੀ ਇਸ ਤਰ੍ਹਾਂ ਸੀਗਾ ਵੀ ਮੈਂ ਜਿਵੇਂ ਐਤਵਾਰ ਤੋਂ ਮੇਰਾ ਜਿਹੜਾ ਵਲੋਗ ਆ ਉਹ ਸ਼ੁਰੂ ਕੀਤਾ ਹੋਇਆ ਸੀ, ਪਰ ਉਸ ਤੋਂ ਅੱਗੇ ਫਿਰ ਮੇਰਾ ਕੋਈ ਵੀ ਜਿਹੜਾ ਵਲੋਗ ਨਹੀਂ ਬਣਿਆ। ਬਾਕੀ ਜਿਵੇਂ ਇਸ ਐਤਵਾਰ ਵਾਲੇ ਦਿਨ ਮੈਂ ਰਸੋਈ ਦੀ ਜਿਹੜੀ ਡੀਪ ਕਲੀਨਿੰਗ ਕੀਤੀ ਸੀਗੀ ਤੇ ਉਹ ਵੀ ਮੈਂ ਪੂਰੀ ਵੀਡੀਓ ਨਹੀਂ ਬਣਾਈ ਹੈਗੀ, ਯਾਨੀ ਕਿ ਕਲੀਨਿੰਗ ਕਰਦੀ ਦੀ ਮੈਂ ਆਪਣੀ ਵੀਡੀਓ ਪੂਰੀ ਨਹੀਂ ਬਣਾਈ ਹੈਗੀ, ਕਿਉਂਕਿ ਮੈਂ ਡੀਪ ਕਲੀਨਿੰਗ ਕਰਦੀ ਨੇ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਸੀ ਵੀਡੀਓ, ਤਾਂ ਕਰਕੇ ਮੈਂ ਉਹ ਵੀ ਪੂਰੀ ਜਿਹੜੀ ਵੀਡੀਓ ਨਹੀਂ ਬਣਾਈ ਸੀਗੀ। ਤੇ ਬਾਕੀ ਜਿਵੇਂ ਰਸੋਈ ਦਾ ਥੋੜ੍ਹਾ ਜਿਹਾ ਆਪਾਂ ਜਿਵੇਂ ਕੀਤਾ ਚੇਂਜ ਹੈ ਨਾ ਰਸੋਈ ਨੂੰ, ਤੇ ਦੱਸਿਓ ਵੀ ਜਾਣੀ ਕਿ ਰਸੋਈ ਦੀ ਵੀ ਕਿਵੇਂ ਲੱਗ ਰਹੀ ਹੈ ਹੁਣ, ਰਸੋਈ ਸੋਹਣੀ ਲੱਗ ਰਹੀ ਹੈ ਜਾਂ ਪਹਿਲਾਂ ਸੋਹਣੀ ਲੱਗ ਰਹੀ ਸੀਗੀ। ਤੇ ਬਾਕੀ ਮੈਂ ਵੀ ਵਲੋਗ ਵੈਸੇ ਮੈਨੂੰ ਐਂ ਸੀਗਾ ਵੀ ਮੈਂ ਵਲੋਗ ਨਹੀਂ ਪਾਉਣੇ ਹੈਗੇ, ਕਿਉਂਕਿ ਨਾ ਵੀ ਕਈ ਵਾਰੀ ਮਨ ਪਰੇਸ਼ਾਨ ਹੋ ਜਾਂਦਾ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਕਈ ਵਾਰੀ ਘਰ ਦੀਆਂ ਕਬੀਲਦਾਰੀ ਦੀਆਂ ਹੈ ਨਾ ਹੁੰਦੀਆਂ ਟੈਨਸ਼ਨਾਂ, ਤੇ ਫਿਰ ਮੇਰਾ ਨਾ ਮਨ ਨਹੀਂ ਕਰ ਰਿਹਾ ਸੀਗਾ। ਤੇ ਬਾਕੀ ਪਤਾ ਨਹੀਂ ਕਿਉਂ ਵੀ ਵੈਸੇ ਮੇਰਾ ਉਸ ਦਿਨ ਮਨ ਜਿਹਾ ਵੀ ਹੋਇਆ ਵੀ ਮੈਂ ਨਹੀਂ ਵੀ ਇਹ ਕੰਮ ਕਰਨਾ ਹੈਗਾ।
ਤੇ ਫਿਰ ਮੈਨੂੰ ਨਾ ਕਮੈਂਟ ਆਏ ਕਾਫੀ ਸਾਰੇ ਭੈਣ ਭਰਾਵਾਂ ਦੇ, ਤੇ ਬਹੁਤ ਬਹੁਤ ਧੰਨਵਾਦ ਜੀ, ਹੈ ਨਾ, ਤੁਸੀਂ ਇੰਨਾ ਵੀ ਤੁਸੀਂ ਸਾਥ ਦੇ ਰਹੇ ਹੋ, ਹੈ ਨਾ, ਸਪੋਰਟ ਕਰ ਰਹੇ ਹੋ। ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਨਹੀਂ ਭੈਣੇ, ਅਸੀਂ ਤੁਹਾਡੇ ਵਲੋਗ ਦੇਖਦੇ ਹਾਂ। ਕਾਫੀ ਭੈਣਾਂ ਨੇ ਕਮੈਂਟ ਕੀਤੇ, ਤੇ ਚਲੋ ਧੰਨਵਾਦ ਜੀ ਤੁਹਾਡਾ। ਤੇ ਆਪਾਂ ਤੁਹਾਡੇ ਕਹਿਣ 'ਤੇ ਹੀ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਚਲੋ ਜਿਹੜੇ ਆਪਾਂ ਨੂੰ ਵੀ ਜਿਨ੍ਹਾਂ ਨੂੰ ਆਪਣੇ ਵਲੋਗ ਜਿਹੜੇ ਉਹ ਚੰਗੇ ਲੱਗਦੇ ਨੇ, ਹੈ ਨਾ, ਤੇ ਚਲੋ ਆਪਾਂ ਉਹਨਾਂ ਦੇ ਕਹਿਣ 'ਤੇ ਆਪਾਂ ਆਪਣਾ ਕੰਮ ਜਾਰੀ ਰੱਖਦੇ ਹਾਂ। ਤੇ ਉਹਨਾਂ ਭੈਣਾਂ ਦੇ ਵੀ ਮੈਸੇਜ ਆਉਣ ਕਰਕੇ, ਕਮੈਂਟ ਆਉਣ ਕਰਕੇ ਹੀ ਮੈਂ ਦੁਬਾਰਾ ਜਿਹੜਾ ਵਲੋਗ ਆ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਚਲੋ ਜੀ, ਹੁਣ ਆਪਾਂ ਵਿਹੜਾ ਜਿਹੜਾ ਇਹ ਸੁੰਬਰ ਲਿਆ, ਤੇ ਇਹ ਨਾ ਮੈਂ ਜਾਣੀ ਕਿ ਮੈਂ ਇੱਥੋਂ ਢੇਰੀ ਇਹਦੇ 'ਚ ਪਾ ਲਈ ਸੀਗੀ ਵੀ ਫਿਰ ਨਾ ਜਦੋਂ ਜ਼ਿਆਦਾ ਹੈ ਨਾ ਹੋ ਜਾਂਦੀ ਇਕੱਠੀ, ਫਿਰ ਵੀ ਔਖਾ ਹੋ ਜਾਂਦਾ ਵੀ ਗਾਂਹ ਸੁੰਬਰਨਾ, ਤਾਂ ਕਰਕੇ ਮੈਂ ਇੱਥੋਂ ਵੀ ਕੂੜਾ ਚੱਕ ਲਿਆ ਸੀਗਾ ਮੇਨ ਮੇਨ ਮੋਟਾ ਮੋਟਾ ਜਿਹਾ। ਤੇ ਹੁਣ ਆਪਾਂ ਵੀ ਸਾਰਾ ਉੱਤੋਂ ਤੱਕ ਗਲੀ ਤੱਕ ਲੈ ਜਾਂਦੇ ਹਾਂ ਸੁੰਬਰ ਕੇ। ਤੇ ਲਓ ਜੀ, ਉਸ ਤੋਂ ਬਾਅਦ ਉੱਧਰੋਂ ਸੁੰਬਰ ਕੇ ਤੇ ਫਿਰ ਮੈਂ ਆ ਗਈ ਸੀ ਮੱਝਾਂ ਵਾਲੀ ਸਾਈਡ। ਤੇ ਆਪਾਂ ਗੋਹਾ ਵਗੈਰਾ ਤਾਂ ਸਵੇਰੇ ਸਵਖਤੇ ਚੱਕ ਲਿਆ ਸੀਗਾ, ਤੇ ਬਸ ਹੁਣ ਇੱਧਰੋਂ ਬਾਹਰੋਂ ਤੇ ਅੰਦਰੋਂ ਸੁੰਬਰਨ ਵਾਲਾ ਰਿਹਾ। ਹੁਣ ਆਪਾਂ ਸੁੰਬਰ ਕੇ ਜਾਣੀ ਕਿ ਜਿਹੜਾ ਹੋਊਗਾ ਗੋਹਾ ਉਹ ਵੀ ਚੱਕ ਕੇ ਤੇ ਮੱਝਾਂ ਨੂੰ ਫਿਰ ਬੰਨਾਂਗੇ ਆਪਾਂ ਬਾਅਦ 'ਚ ਪਾਣੀ ਪਿਆ ਕੇ। ਤੇ ਫਿਲਹਾਲ ਹਜੇ ਮੈਂ ਜਾਣੀ ਕਿ ਅਰਸ਼ਨੂਰ ਦੀ ਜਾਣੀ ਕਿ ਰੋਟੀ ਸਬਜ਼ੀ ਦੀ ਤਿਆਰੀ ਕਰਨੀ ਸੀਗੀ, ਤੇ ਮੈਂ ਕਿਹਾ ਵੀ ਮੈਂ ਬਣਾਉਣੀ ਸੀਗੀ, ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਇੱਧਰੋਂ ਨਿਬੇੜੀ ਜਾਵਾਂ, ਹਾਲੇ ਟਾਈਮ ਪਿਆ ਸੀਗਾ। ਤੇ ਬਾਕੀ ਹੁਣ ਵੈਨ ਉਹਦੀ ਲੇਟ ਆਉਂਦੀ ਆ ਨਾ, ਤਾਂ ਕਰਕੇ ਮੈਂ ਕਿਹਾ ਵੀ ਚੱਲ ਮੈਂ ਇੱਧਰੋਂ ਕੰਮ ਨਿਬੇੜ ਲਾਂ ਜਦ ਤੱਕ, ਕਿਉਂਕਿ ਵੈਨ ਉਹਦੀ 8:30 8:45 ਤੱਕ ਆਉਂਦੀ ਆ। ਫਿਰ ਮੈਂ ਜਦ ਤੱਕ ਪਸ਼ੂਆਂ ਦਾ ਮੇਰਾ ਕੰਮ ਜਿਹੜਾ ਵਧੀਆ ਸਾਰਾ ਨਿਬੜ ਜਾਂਦਾ ਜੇ ਸਵੇਰੇ ਆਪਾਂ ਜਲਦੀ ਉੱਠ ਕੇ ਲੱਗ ਜਾਈਏ ਤਾਂ। ਤੇ ਹੁਣ ਵੀ ਕੱਖ ਵਗੈਰਾ ਵੀ ਉਹਨਾਂ ਨੇ ਖਾਧੇ ਹੋਏ ਸੀਗੇ, ਫੀਡ ਫੂਡ ਖਾਧੀ ਆ, ਰੱਜੀਆਂ ਨਹੀਂ, ਬਸ ਇਕੱਲਾ ਪਾਣੀ ਪਿਆ ਕੇ ਉਹਨਾਂ ਨੂੰ ਖੁਰਲੀਆਂ ਤੋਂ ਪਾਸੇ ਬੰਨ੍ਹਣਾ। ਤੇ ਮੈਂ ਕਿਹਾ ਵੀ ਚੱਲ ਮੈਂ ਇੱਥੋਂ ਸੁੰਬਰਦਾ। ਤੇ ਇੱਥੇ ਨਾ ਮੀਂਹ ਦੇ ਨਾਲ ਨਾ ਇਹ ਮਿੱਟੀ ਜਿਹੜੀ ਸਾਰੀ ਗਿੱਲੀ ਹੋ ਗਈ, ਤੇ ਅੱਜ ਵੀ ਬੱਦਲ ਬਣ ਰੱਖੇ ਨੇ, ਹੁਣ ਵੀ ਬੱਦਲ ਹੋ ਰੱਖੇ ਆ। ਤੇ ਮੈਂ ਪਹਿਲਾਂ ਸੀਗਾ, ਮੈਂ ਕਿਹਾ ਵੀ ਇੱਥੋਂ ਨਾ ਵੀ ਸੁੱਕੀ ਮਿੱਟੀ ਹੋਰ ਸੱਟ ਦਈਏ ਆਪਾਂ, ਪਰ ਫਿਰ ਨੂਰ ਦੇ ਡੈਡੀ ਕਹਿੰਦੇ ਕਿ ਜੇ ਮੀਂਹ ਆ ਗਿਆ ਨਾ, ਵੀ ਬੱਦਲ ਤਾਂ ਭਰਾਊ ਹੋਇਆ ਪਿਆ, ਤੇ ਜੇ ਮੀਂਹ ਆ ਗਿਆ ਫਿਰ ਸਾਰੀ ਫਿਰ ਗਿੱਲੀ ਹੋ ਜੂਗੀ, ਕੋਈ ਫਾਇਦਾ ਨਹੀਂ ਰਹਿਣਾ। ਤਾਂ ਕਰਕੇ ਫਿਰ ਮੈਂ ਮਿੱਟੀ ਸਿੱਟੀ ਹੋਈ ਨਹੀਂ। ਪਰ ਸੱਚਿਓ ਕੱਚੇ ਥਾਂ ਦਾ ਬਹੁਤ ਔਖਾ ਹੋ ਜਾਂਦਾ ਜਦੋਂ ਮੀਂਹ ਆਉਂਦਾ ਹੈ, ਮੀਂਹ ਦੇ ਵਿੱਚ ਬੜਾ ਮੁਸ਼ਕਲ ਹੁੰਦਾ ਹੈ। ਤੇ ਜੇ ਫਰਸ਼ ਲਾਉਂਦੇ ਹਾਂ ਤਾਂ ਫਿਰ ਸਾਰੇ ਥਾਂ ਫਰਸ਼ ਵੀ ਨਹੀਂ ਵੀ ਠੀਕ ਰਹਿੰਦੀ ਹੈਗੀ ਪਸ਼ੂਆਂ 'ਤੇ ਵੀ, ਕਿਉਂਕਿ ਫਿਰ ਵੀ ਪਸ਼ੂਆਂ ਨੂੰ ਕੱਚਾ ਥਾਂ ਵੀ ਜ਼ਰੂਰੀ ਹੁੰਦਾ ਹੈ, ਤਾਂ ਕਰਕੇ ਕੱਚਾ ਥਾਂ ਇਹਨਾਂ ਕੁ ਰੱਖਿਆ ਸੀਗਾ ਪਸ਼ੂਆਂ ਵਾਸਤੇ। ਪਰ ਜਦੋਂ ਮੀਂਹ ਆ ਜਾਂਦਾ ਉਦੋਂ ਫਿਰ ਕੱਚਾ ਥਾਂ ਵੀ ਹੈ ਨਾ ਗਿੱਲਾ ਜ਼ਿਆਦਾ ਹੋ ਜਾਂਦਾ, ਵੀ ਜ਼ਿਆਦਾ ਚਿੱਕੜ ਜਿਹਾ ਵੱਜ ਜਾਂਦਾ। ਤੇ ਪਹਿਲਾਂ ਵਧੀਆ ਇੰਨਾ ਸੋਹਣਾ ਸੀਗਾ, ਮਿੱਟੀ ਸਿੱਟੀ ਸੀਗੀ, ਪਰ ਇਹ ਮੀਂਹ ਨੇ ਨਾ ਜਮਾ ਜੇ ਦਿੱਤੀ ਮਿੱਟੀ, ਤੇ ਫਿਰ ਥਾਂ ਨਾ ਜਿਵੇਂ ਮਿੱਟੀ ਜੰਮ ਜੇ ਗਈ ਤੇ ਗਿੱਲੀ ਜਿਹੀ ਹੋ ਗਈ। ਤੇ ਹੁਣ ਇਹਨੂੰ ਨਾ ਜਿਵੇਂ ਮੌਸਮ ਸਾਫ਼ ਹੁੰਦਾ ਜਦੀ ਫਿਰ ਇਹਨੂੰ ਪੱਟ ਕੇ ਨਾ ਮਿੱਟੀ ਨੂੰ ਤੇ ਇਹਦੇ ਉੱਪਰ ਇਹਨੂੰ ਪੱਟਾਂਗੇ, ਫਿਰ ਹਵਾ ਜਿਹੀ ਫਿਰ ਜੂਗੀ ਵਿੱਚ, ਤੇ ਚਲ ਉੱਤੇ ਸੁੱਕੀ ਮਿੱਟੀ ਸਿੱਟ ਦਾਂਗੇ ਆਪਾਂ। ਪਰ ਅੱਜ ਤਾਂ ਬੱਦਲ, ਅੱਜ ਤਾਂ ਇਸ ਤਰ੍ਹਾਂ ਹੀ ਬੰਨਣੀਆਂ ਪੈਣੀਆਂ ਮੱਝਾਂ ਵਿਚਾਰੀਆਂ। ਵੈਸੇ ਇੰਨਾ ਵੀ ਜ਼ਿਆਦਾ ਨਹੀਂ ਹੈਗਾ, ਪਰ ਇਸ ਤਰ੍ਹਾਂ ਵੀ ਜਿਵੇਂ ਗਿੱਲਾ ਕਰਤਾ ਮੀਂਹ ਨੇ। ਤੇ ਚਲੋ ਜੀ, ਆਪਾਂ ਹੁਣ ਇੱਥੋਂ ਸੁੰਬਰ ਲਈਏ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਮੱਝਾਂ ਨੂੰ ਪਾਣੀ ਪਿਆ ਕੇ ਇੱਥੇ ਬੰਨ੍ਹ ਕੇ ਫਿਰ ਅੰਦਰੋਂ ਵੀ ਸਾਫ਼ ਸਫਾਈ ਕਰਦੇ ਹਾਂ, ਤੇ ਅਗਲੇ ਕੰਮ ਧੰਦੇ ਆਪਾਂ ਕਰਦੇ ਹਾਂ ਜੀ ਫਿਰ।
ਤੇ ਹਾਂਜੀ, ਤੁਹਾਨੂੰ ਰਿਕਵੈਸਟ ਆ ਪਲੀਜ਼, ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਕਰਦੇ ਹਾਂ ਹੁਣ ਆਪਾਂ ਅਗਲੇ ਕੰਮ ਧੰਦੇ। ਤੇ ਹਾਂਜੀ ਲਓ ਜੀ, ਆਪਾਂ ਬਾਹਰੋਂ ਸੁੰਬਰ ਕੇ ਉਸ ਤੋਂ ਬਾਅਦ ਮੱਝਾਂ ਨੂੰ ਪਾਣੀ ਪਿਆ ਕੇ ਬਾਹਰ ਬੰਨ੍ਹਤਾ ਤੇ ਉਸ ਤੋਂ ਬਾਅਦ ਆਪਾਂ ਅੰਦਰੋਂ ਵੀ ਸੁੰਬਰ ਲਿਆ ਸੀਗਾ। ਤੇ ਹੁਣ ਆਪਾਂ ਚੱਕ ਦਿੰਦੇ ਹਾਂ ਜਿਹੜਾ ਇੱਕ ਬੱਠਲ ਕੂੜੇ ਦਾ ਹੈਗਾ, ਇਹ ਵੀ ਚੱਕ ਕੇ ਸਿੱਟ ਦਿੰਦੇ ਹਾਂ। ਤੇ ਫਰਸ਼ ਵਗੈਰਾ ਮੈਂ ਅੱਜ ਨਹੀਂ ਧੋਤੀ ਹੈਗੀ ਕਿਉਂਕਿ ਬਾਹਰ ਬੱਦਲ ਪੂਰਾ ਭਰਾਊ ਹੋ ਰੱਖਿਆ ਤੇ ਇਹ ਵੀ ਨਹੀਂ ਪਤਾ ਵੀ ਪਸ਼ੂ ਫੇਰ ਖੋਲ੍ਹ ਕੇ ਅੰਦਰ ਬੰਨ੍ਹਣੇ ਪੈ ਜਾਣ। ਤੇ ਵੈਸੇ ਨੂਰ ਦੇ ਡੈਡੀ ਤਾਂ ਕਹਿ ਰਹੇ ਸੀ, ਕਹਿੰਦੇ ਵੀ ਇੰਨੀ ਜ਼ਿਆਦਾ ਵੀ ਨਹੀਂ, ਕਹਿੰਦੇ ਹੁਣ ਤਾਂ ਕੁਛ ਨਹੀਂ ਹੁੰਦਾ, ਵੀ ਜੇ ਥੋੜ੍ਹਾ ਬਹੁਤਾ ਮੀਂਹ ਹੋਇਆ ਤਾਂ ਬਾਹਰ ਖੜ੍ਹੀਆਂ ਰਹਿਣ ਦੀ, ਪਰ ਮੈਨੂੰ ਆਇਆ ਵੀ ਨਹੀਂ ਕਿਤੇ ਵੀ ਪਸ਼ੂ ਬਿਮਾਰ ਨਾ ਹੋ ਜੇ, ਤੇ ਮੈਂ ਤਾਂ ਅੰਦਰ ਕਰੂੰਗੀ ਜੇ ਮੀਂਹ ਆ ਗਿਆ ਤਾਂ, ਕਿਉਂਕਿ ਬੱਦਲ ਪੂਰਾ ਇਸ ਤਰ੍ਹਾਂ ਵਰਾਊ ਹੋਇਆ ਪਿਆ। ਤੇ ਚਲੋ ਜੀ, ਹੁਣ ਮੈਂ ਇੱਥੋਂ ਸੁੱਟ ਦਿਆਂ ਗੋਹਾ ਜਿਹੜਾ ਇੱਕ ਬੱਠਲ ਹੈ। ਤੇ ਅਰਸ਼ਨੂਰ ਵੀ ਆ ਰਿਹਾ ਸੀ, ਕਹਿੰਦਾ ਵੀ ਮੰਮਾ ਮੇਰੀ ਵੈਨ ਨਾ ਜੇ ਵੀ ਲੇਟ ਨਾ ਹੋ ਜੇ, ਵੀ ਤੁਸੀਂ ਰੋਟੀ ਬਣਾ ਦਿਓ ਪਹਿਲਾਂ। ਤੇ ਮੈਂ ਇਹਨੂੰ ਕਿਹਾ ਸੀ ਬਸ ਪੁੱਤ ਵੀ 5 ਮਿੰਟ ਰੁਕ, ਬਸ ਇੱਕ ਬੱਠਲ ਹੀ ਰਹਿ ਗਿਆ। ਤੇ ਵੀ ਮੈਂ ਹੁਣੇ ਸਿੱਟ ਦਿਆਂ ਵੀ ਫਿਰ ਮੈਨੂੰ ਇੱਧਰ ਦੀ ਵੀ ਮੇਰਾ ਕੰਮ ਸਾਰਾ ਖਤਮ ਹੋ ਜਾਊਗਾ। ਤੇ ਚਲੋ ਜੀ, ਹੁਣ ਆਪਾਂ ਇਹ ਸਿੱਟ ਕੇ ਤੇ ਫਿਰ ਚੱਲਦੇ ਹਾਂ ਰਸੋਈ ਦੇ ਵਿੱਚ ਤੇ ਫਿਰ ਆਪਾਂ ਬਣਾਉਂਦੇ ਹਾਂ ਰੋਟੀ ਸਬਜ਼ੀ। ਤੇ ਹਾਂਜੀ ਲਓ ਜੀ, ਆਪਾਂ ਉੱਧਰੋਂ ਨਿਬੇੜ ਆਏ ਸੀ ਆਪਣਾ ਕੰਮ ਧੰਦਾ ਤੇ ਹੁਣ ਆਪਾਂ ਆ ਗਏ ਰਸੋਈ ਦੇ ਵਿੱਚ। ਤੇ ਅਰਸ਼ਨੂਰ ਕਹਿੰਦਾ ਵੀ ਮੈਂ ਜਿਹੜੀ ਸੂੰਗਰਿਆਂ ਦੀ ਸਬਜ਼ੀ ਉਹ ਨਹੀਂ ਖਾਣੀ ਹੈਗੀ। ਤੇ ਵੈਸੇ ਤਾਂ ਥੋੜ੍ਹਾ ਜਿਹਾ ਸਾਗ ਵੀ ਪਿਆ ਸੀ ਉਹਦੇ ਵਾਸਤੇ, ਤੇ ਕਿਉਂਕਿ ਉਸ ਦਿਨ ਇੱਕ ਦਿਨ ਹੀ ਸਾਗ ਖਾਧਾ ਸੀਗਾ, ਉਸ ਤੋਂ ਬਾਅਦ ਅਗਲੇ ਦਿਨ ਫਿਰ ਦਾਲ ਬਣਾ ਲਈ ਸੀਗੀ। ਤੇ ਫਿਰ ਆਪਾਂ ਥੋੜ੍ਹਾ ਜਿਹਾ ਪਿਆ ਸੀਗਾ, ਮੈਂ ਕਿਹਾ ਸੀ ਸਾਗ ਨੂੰ ਤੜਕਾ ਲਾ ਦਿੰਦੀ ਹਾਂ। ਤੇ ਉਹ ਕਹਿੰਦਾ ਨਹੀਂ ਮੰਮਾ, ਮੈਂ ਤਾਂ ਚੂਰੀ ਲੈ ਕੇ ਜਾਣੀ, ਮੈਨੂੰ ਚੂਰੀ ਕੁੱਟ ਦਿਓ ਤੁਸੀਂ। ਫਿਰ ਮੈਂ ਕਿਹਾ ਚੱਲ ਠੀਕ ਆ ਵੀ ਜੇ ਤੂੰ ਚੂਰੀ ਖਾਣੀ ਆ ਫਿਰ ਅਸੀਂ ਤਾਂ ਸਬਜ਼ੀ ਹੀ ਬਣਾ ਲੈਂਦੇ ਹਾਂ। ਮੈਂ ਕਿਹਾ ਚੱਲ ਸਬਜ਼ੀ ਨੂੰ ਤੜਕਾ ਲਾ ਦਿੰਦੀ ਹਾਂ, ਵੀ ਮੈਂ ਇੱਕ ਸਾਈਡ ਉਹਦੀ ਰੋਟੀ ਬਣਾ ਦੂੰਗੀ ਤੇ ਫਿਰ ਇੱਕ ਸਾਈਡ ਮੈਂ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ, ਵੀ ਸਬਜ਼ੀ ਆਪਣੀ ਜਿਹੜੀ ਆ ਉਹ ਚਲੋ ਵੀ ਬਣ ਜੂਗੀ। ਤੇ ਆਪਾਂ ਟਮਾਟਰ ਤੇ ਲਸਣ ਤੇ ਪਿਆਜ਼, ਅਦਰਕ ਹੈ ਨਾ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਮੈਂ ਅੱਜ ਕੁੱਟਿਆ ਨਹੀਂ ਹੈਗਾ ਕੁੰਡੇ ਦੇ ਵਿੱਚ ਕਿਉਂਕਿ ਥੋੜ੍ਹੀ ਜਿਹੀ ਮੈਨੂੰ ਕਾਹਲ ਸੀ, ਮੈਂ ਲੇਟ ਹੋ ਗਈ ਸੀ ਉੱਧਰ ਲੱਗਣੇ ਕਰਕੇ। ਤੇ ਵੈਸੇ ਮੈਂ ਤਾਂ ਪਹਿਲਾਂ ਹੀ ਮੰਨ ਕੇ ਚਲੋ ਸਬਜ਼ੀ ਵਗੈਰਾ ਕੱਟ ਕੇ ਧੋ ਕੇ ਰੱਖ ਲਈ ਸੀ, ਰੱਖ ਕੇ ਗਈ ਸੀਗੀ। ਤੇ ਤੜਕਾ ਵੀ ਮੈਂ ਪਹਿਲਾਂ ਹੀ ਕੱਟ ਗਈ ਸੀ। ਮੈਂ ਕਿਹਾ ਚੱਲ ਵੀ ਮੈਂ ਕੁੱਟ ਬਾਅਦ 'ਚ ਲਊਂਗੀ, ਤੇ ਹੁਣ ਮੇਰੇ ਕੋਲ ਟਾਈਮ ਥੋੜ੍ਹਾ ਸੀਗਾ, ਤਾਂ ਕਰਕੇ ਫਿਰ ਮੈਂ ਇਸ ਤਰ੍ਹਾਂ ਹੀ ਤੜਕਾ ਲਗਾਤਾ। ਤੇ ਆਪਾਂ ਹੁਣ ਮਸਾਲਾ ਜਿਹੜਾ ਪਹਿਲਾਂ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਤੇ ਸੂੰਗਰੇ ਪਾ ਕੇ ਮਿਕਸ ਕਰ ਦਿਆਂਗੇ ਤੇ ਸਬਜ਼ੀ ਆਪਾਂ ਰੱਖ ਦਿਆਂਗੇ ਪੱਕਣ ਵਾਸਤੇ। ਤੇ ਦੂਸਰੀ ਸਾਈਡ ਆਪਾਂ ਬਣਾ ਲਵਾਂਗੇ ਰੋਟੀ।
ਤੇ ਹਾਂਜੀ ਲਓ ਜੀ, ਇੱਧਰ ਆਪਣੀ ਜਿਹੜੀ ਸਬਜ਼ੀ ਨੂੰ ਤੜਕਾ ਲੱਗ ਚੁੱਕਿਆ ਸੀ ਤੇ ਮੈਂ ਅਰਸ਼ਨੂਰ ਵਾਸਤੇ ਵੀ ਪਰੌਂਠੇ ਰੋਟੀ ਬਣਾਤੀ ਸੀਗੀ। ਬਣਾ ਕੇ ਚੂਰੀ ਕੁੱਟ ਕੇ ਤੇ ਉਹਦਾ ਟਿਫਨ ਤਿਆਰ ਕਰਤਾ ਸੀਗਾ ਤੇ ਉਹਦੀ ਵੈਨ ਵੀ ਆ ਚੁੱਕੀ ਹੈ ਤੇ ਉਹ ਸਕੂਲ ਚਲਿਆ ਗਿਆ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਵੀ ਬੂੰਦੀ ਪਾਉਣ ਵਾਸਤੇ, ਜਾਣੀ ਕਿ ਰਾਇਤਾ ਬਣਾਉਣ। ਤੇ ਥੋੜ੍ਹੀ ਜਿਹੀ ਬੂੰਦੀ ਭਿਉਂਤੀ ਸੀਗੀ, ਮੈਂ ਕੌਲੀ ਦੇ ਵਿੱਚ ਪਾਤੀ ਸੀਗੀ। ਤੇ ਹੁਣ ਆਪਾਂ ਦਹੀਂ ਕਰਦੇ ਹਾਂ, ਰਾਇਤਾ ਕਰਦੇ ਹਾਂ ਤਿਆਰ। ਤੇ ਜਦ ਤੱਕ ਆਪਣੀ ਸਬਜ਼ੀ ਬਣ ਜੂਗੀ ਤੇ ਫਿਰ ਆਪਾਂ ਆਪਣੀ ਰੋਟੀ ਵੀ ਬਣਾ ਲਾਂਗੇ, ਫਿਰ ਅਗਲੇ ਕੰਮ ਧੰਦੇ ਕਰਾਂਗੇ ਜੀ ਰੋਟੀ ਪਾਣੀ ਖਾ ਕੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਦਹੀਂ ਨੂੰ ਥੋੜ੍ਹਾ ਜਿਹਾ ਸੰਘਣਾ ਹੁੰਦਾ ਦਹੀਂ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲੈਂਦੇ ਹਾਂ ਤੇ ਵਿੱਚ ਥੋੜ੍ਹਾ ਜਿਹਾ ਜਾਣੀ ਕਿ ਦੁੱਧ ਪਾ ਦਾਂਗੇ, ਮਿਕਸ ਕਰ ਲਾਂਗੇ ਜਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤੇ ਫਿਰ ਥੋੜ੍ਹਾ ਜਿਹਾ ਪਤਲਾ ਜਿਹਾ ਹੋ ਜਾਊਗਾ, ਕਿਉਂਕਿ ਬੂੰਦੀ ਵਾਲਾ ਜਿਹੜਾ ਦਹੀਂ ਹੁੰਦਾ, ਜਿਵੇਂ ਬੂੰਦੀ ਪਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਇਹ ਪਤਲਾ ਹੀ ਵਧੀਆ ਲੱਗਦਾ ਹੈ ਨਾ, ਜ਼ਿਆਦਾ ਸੰਘਣਾ ਨਹੀਂ ਵਧੀਆ ਲੱਗਦਾ। ਲਓ ਜੀ, ਇੱਧਰ ਆਪਣੀ ਜਿਹੜੀ ਸਬਜ਼ੀ ਸੀ ਤਕਰੀਬਨ ਉਹ ਵੀ ਪੱਕ ਚੁੱਕੀ ਸੀ। ਥੋੜ੍ਹਾ ਜਿਹਾ ਸੇਕ ਵੀ ਜਾਣੀ ਕਿ ਲਵਾਉਣਾ ਸੀ ਉਹਨੂੰ, ਤੇ ਉਹਨੂੰ ਮੈਂ ਦੂਸਰੀ ਸਾਈਡ ਕਰਤਾ। ਤੇ ਇੱਧਰ ਮੈਂ ਰੱਖ ਲਿਆ ਤਵਾ, ਤੇ ਤਵੇ ਦੇ ਉੱਪਰ ਨਾ ਮੈਂ ਹੁਣ ਥੋੜ੍ਹਾ ਜਿਹਾ ਜੀਰਾ ਭੁੰਨ ਰਹੀ ਹਾਂ ਦਹੀਂ ਦੇ ਵਿੱਚ ਪਾਉਣ ਵਾਸਤੇ। ਤੇ ਜੀਰਾ ਭੁੰਜ ਰਿਹਾ ਜਦ ਤੱਕ, ਤੇ ਆਪਾਂ ਦਹੀਂ ਸਾਰੇ ਦੇ ਵਿੱਚ ਬੂੰਦੀ ਨਹੀਂ ਪਾਉਣੀ ਹੈਗੀ, ਤੇ ਥੋੜ੍ਹੇ ਦੇ ਵਿੱਚ ਹੀ ਪਾਉਣੀ ਆ, ਕਿਉਂਕਿ ਫਿਰ ਸਾਰੇ ਦੇ ਵਿੱਚ ਜਿਵੇਂ ਇੱਕੇ ਵਾਰੀ ਬੂੰਦੀ ਪਾ ਦਈਏ ਤਾਂ ਫਿਰ ਉਹ ਕਹਿ ਦਿੰਦੇ ਆ ਵੀ ਉਵੇਂ ਟੇਸਟੀ ਰਹਿੰਦਾ। ਮੈਂ ਉਨੀ ਕੁ ਦੇ ਵਿੱਚ ਹੀ ਪਾਉਂਗੀ ਤੇ ਬਾਕੀ ਦਹੀਂ ਉਵੇਂ ਰੱਖ ਦੂੰਗੀ। ਤੇ ਲਓ ਜੀ, ਆਪਣਾ ਜਿਹੜਾ ਜੀਰਾ ਸੀਗਾ ਉਹ ਭੁੱਜ ਗਿਆ ਤੇ ਹੁਣ ਆਪਾਂ ਜੀਰੇ ਨੂੰ ਵੀ ਪਾ ਦਾਂਗੇ ਵਿੱਚ, ਇਹਨੂੰ ਮਸਲ ਕੇ ਚੰਗੀ ਤਰ੍ਹਾਂ। ਤੇ ਦਹੀਂ ਦੇ ਵਿੱਚ ਆਪਾਂ ਬੂੰਦੀ ਪਾਤੀ ਸੀ, ਪਾ ਦਿੰਦੇ ਹਾਂ ਜੀ ਪਾਣੀ ਦੇ ਵਿੱਚੋਂ ਕੱਢ ਕੇ, ਕਿਉਂਕਿ ਪਾਣੀ ਦੇ ਵਿੱਚ ਤਾਂ ਭਿਉਂਤੀ ਸੀ ਫਿਰ ਸੌਫਟ ਜਿਹੀ ਹੋ ਜਾਂਦੀ ਹੈ। ਤੇ ਹੁਣ ਆਪਾਂ ਪਾਤੀ ਬੂੰਦੀ ਤੇ ਉਸ ਤੋਂ ਬਾਅਦ ਆਪਾਂ ਜੀਰਾ ਪਾ ਦਿੰਦੇ ਹਾਂ ਜੀ ਭੁੰਨਿਆ ਹੋਇਆ ਤਲੀ ਦੇ ਨਾਲ ਮਲ ਕੇ। ਤੇ ਹਾਂਜੀ, ਇਸ ਦੇ ਨਾਲ ਹੀ ਆਪਾਂ ਪਾਤੀ ਕਾਲੀ ਮਿਰਚ ਤੇ ਕਾਲਾ ਨਮਕ ਵੀ ਪਾਤਾ ਵਿੱਚ ਤੇ ਜੀਰਾ ਵੀ ਪਾਤਾ ਭੁੰਨਿਆ ਹੋਇਆ। ਠੀਕ ਹੈ ਜੀ, ਤੇ ਆਪਣਾ ਜਿਹੜਾ ਰਾਇਤਾ ਸੀਗਾ ਇਹ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਨਾਲ ਦੇ ਨਾਲ ਹੀ ਰੋਟੀ ਸੇਕ ਲੈਂਦੇ ਹਾਂ ਜੀ ਇੱਥੇ। ਤੇ ਕਿਉਂਕਿ ਗਰਮ ਗਰਮ ਰੋਟੀ ਖਾਧੀ ਜਾਵੇ ਤਾਂ ਫਿਰ ਤਾਂ ਖਾਧੀ ਜਾਂਦੀ ਆ, ਤੇ ਅਗਰ ਠੰਡੀ ਰੋਟੀ ਹੋ ਜੇ ਹੈ ਨਾ, ਫਿਰ ਠੰਡੀ ਰੋਟੀ ਨਹੀਂ ਚੰਗੀ ਲੱਗਦੀ। ਤੇ ਚਲੋ ਜੀ, ਹੁਣ ਆਪਾਂ ਰੋਟੀ ਸੇਕ ਲੈਂਦੇ ਹਾਂ ਨਾਲ ਦੀ ਨਾਲ। ਇੱਥੇ ਰੋਟੀ ਸੇਕ ਕੇ ਤੇ ਫਿਰ ਆਪਾਂ ਵੀ ਰੋਟੀ ਖਾ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਰੋਟੀ ਵਾਲੇ ਭਾਂਡੇ ਵਗੈਰਾ ਸਾਫ਼ ਕਰਕੇ ਤੇ ਫਿਰ ਆਪਾਂ ਰਸੋਈ ਸਾਫ਼ ਕਰਾਂਗੇ, ਜਾਣੀ ਕਿ ਸਲੈਬ ਗੈਸ ਸਾਫ਼ ਕਰਕੇ ਲਗਾਵਾਂਗੇ ਰਸੋਈ ਦੇ ਵਿੱਚ ਪੋਚਾ ਤੇ ਬਾਕੀ ਸਾਰੇ ਕਮਰਿਆਂ ਦੇ ਵਿੱਚ ਲਗਾਵਾਂਗੇ ਪੋਚਾ। ਠੀਕ ਹੈ ਜੀ, ਤੇ ਬਾਕੀ ਆਪਣਾ ਜਿਹੜਾ ਕੰਮ ਆ ਸਾਰਾ ਤਕਰੀਬਨ ਨਿਬੜਿਆ ਹੋਇਆ, ਬਸ ਰਹਿੰਦਾ ਜੀ ਇਕੱਲਾ ਪੋਚਾ ਤੇ ਡਸਟਿੰਗ ਵਗੈਰਾ ਰਹਿ ਗਈ ਥੋੜ੍ਹੀ ਬਹੁਤੀ ਜਿਹੜੀ ਹੁੰਦੀ ਆ, ਤੇ ਬਸ ਇਹੀ ਕੰਮ ਰਹਿ ਗਿਆ। ਬਾਕੀ ਜਿਹੜੇ ਪਸ਼ੂਆਂ ਵਾਲੇ ਕੰਮ ਧੰਦੇ ਵੀ ਨਿਬੜ ਗਏ, ਬਾਹਰ ਵਿਹੜੇ ਦੀ ਸਾਫ਼ ਸਫਾਈ ਸਾਰੀ A to Z ਜਿਹੜੇ ਆਪਣੇ ਕੰਮ ਆ ਉਹ ਨਿਬੜ ਗਏ। ਤੇ ਬਾਕੀ ਸਵੇਰੇ ਸਵਖਤੇ ਉੱਠਣ ਦਾ ਇਹੀ ਫਾਇਦਾ ਹੁੰਦਾ ਕਿ ਟਾਈਮ ਨਾਲ ਤੇ ਵਧੀਆ ਕੰਮ ਸੋਹਣਾ ਨਿਬੜ ਜਾਂਦਾ ਹੈਗਾ ਹੈ ਨਾ, ਤੇ ਆਪਣਾ ਜਿਹੜਾ ਆਪਦਾ ਮਨ ਆ ਉਹ ਵੀ ਖੁਸ਼ ਰਹਿੰਦਾ। ਤੇ ਹੈ ਨਾ ਵੀ ਜਦੋਂ ਸਾਰੇ ਕੰਮ ਟਾਈਮ ਸਿਰ ਨਿਬੜ ਜਾਣ। ਬਾਕੀ ਮੇਨ ਗੱਲ ਇਹ ਆ ਜੀ, ਜਦੋਂ ਕਈ ਵਾਰੀ ਆਪਾਂ ਨੂੰ ਕੋਈ ਖਾਮਖਾਹ ਦੀ ਟੈਨਸ਼ਨ ਆਪਾਂ ਲੈ ਲੈਂਦੇ ਹਾਂ ਤਾਂ ਫਿਰ ਆਪਣੇ ਜਿਹੜੇ ਕੰਮ ਵੀ ਉਹ ਨਹੀਂ ਨਿਬੜਦੇ ਹੈਗੇ ਹੈ ਨਾ। ਖਾਮਖਾਹ ਦੀ ਟੈਨਸ਼ਨ ਇਹੀ ਹੁੰਦੀ ਹੈ ਕਿਉਂਕਿ ਕਬੀਲਦਾਰੀਆਂ ਚੱਲਦੀਆਂ ਰਹਿੰਦੀਆਂ, ਕਿਸੇ ਨੇ ਚੰਗਾ ਚੰਗਾ ਕਹਿਣ ਵਾਲੇ ਵੀ ਹੋਣਗੇ, ਆਪਾਂ ਨੂੰ ਮਾੜਾ ਕਹਿਣ ਵਾਲੇ ਵੀ ਹੋਣਗੇ ਹੈ ਨਾ। ਹਰੇਕ ਆਪਾਂ ਨੂੰ ਨਹੀਂ ਸਮਝ ਸਕਦਾ ਹੈ ਨਾ, ਤੇ ਆਪਣੀ ਗਰੀਬੀ ਦਾ ਮਜ਼ਾਕ ਉਡਾਉਣ ਵਾਲੇ ਵੀ ਹੋਣਗੇ, ਠੀਕ ਆ, ਕਿਉਂਕਿ ਜਿਹਦੇ ਕੋਲ ਜ਼ਿਆਦਾ ਪੈਸਾ ਉਹ ਆਪਦੇ ਪੈਸੇ ਦੀ ਧੌਂਸ ਦਿਖਾ ਕੇ ਵੀ ਆਪਣਾ ਮਜ਼ਾਕ ਉਡਾਉਂਦੇ ਆ। ਪਰ ਕਹਿੰਦੇ ਹੁੰਦੇ ਚਲੋ ਕੋਈ ਗੱਲ ਨਹੀਂ, ਉਹ ਵਾਹਿਗੁਰੂ ਦੇ ਰੰਗ ਨੇ ਹੈ ਨਾ, ਜਿੱਥੇ ਵਾਹਿਗੁਰੂ ਰੱਖੇ ਉੱਥੇ ਰਹਿਣਾ ਪੈਂਦਾ, ਤੇ ਵਾਹਿਗੁਰੂ ਦੇ ਰੰਗ ਨੇ। ਤੇ ਬਾਕੀ ਕਹਿੰਦੇ ਹੁੰਦੇ ਆ ਜਿਹਦੇ ਨਾਲ ਕੋਈ ਚੰਗੀ ਮਾੜੀ ਕੀਤੀ ਹੁੰਦੀ ਆ ਉਹਦਾ ਫਲ ਵਾਹਿਗੁਰੂ ਉਹਨੂੰ ਦਿੰਦਾ ਹੈ। ਠੀਕ ਆ ਜੀ, ਤੇ ਆਪਾਂ ਆਪਣੀ ਨੀਤ ਸਾਫ਼ ਲੈ ਕੇ ਚੱਲਣਾ ਹੈ, ਆਪਾਂ ਕਿਸੇ ਨਾਲ ਕੋਈ ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਨੂੰ ਕੋਈ ਝੇੜ ਨਹੀਂ ਕਰਨੀ। ਠੀਕ ਆ, ਜਿੰਨਾ ਮਾਲਕ ਨੇ ਆਪਾਂ ਨੂੰ ਦਿੱਤਾ ਹੈ ਆਪਾਂ ਉਨੇ ਵਿੱਚ ਖੁਸ਼ ਹਾਂ। ਠੀਕ ਆ ਜੀ, ਮੈਂ ਕਹਿੰਦੀ ਹਾਂ ਕਿ ਸਾਡੀ ਇੰਨੀ ਵੀ ਔਕਾਤ ਨਹੀਂ ਸੀਗੀ ਜਿੰਨਾ ਕੁ ਵਾਹਿਗੁਰੂ ਨੇ ਦਿੱਤਾ।
ਬਾਕੀ ਕਹਿੰਦੇ ਹੁੰਦੇ ਆ ਵੀ ਚਲੋ ਧੀ ਪੁੱਤ ਘਰ ਦੇ ਵਿੱਚ ਜਿਹੜਾ ਦਿੱਤਾ ਵਾਹਿਗੁਰੂ ਉਹਨੂੰ ਸਮੱਤ ਬਖਸ਼ੇ, ਉਹਨਾਂ ਨੂੰ ਚੰਗੇ ਕੰਮਾਂ 'ਤੇ ਲਾਵੇ ਹੈ ਨਾ ਪਰਮਾਤਮਾ, ਅਤੇ ਮਾਂ ਪਿਓ ਦੀ ਸੇਵਾ ਕਰਨ ਵਾਲਾ ਧੀ ਪੁੱਤ ਹੋਵੇ, ਠੀਕ ਹੈ ਜੀ। ਅਤੇ ਬਾਕੀ ਕਹਿੰਦੇ ਹੁੰਦੇ ਪੈਸਾ ਤਾਂ ਚਲੋ ਹੱਥਾਂ ਦੀ ਮੈਲ ਆ ਹੈ ਨਾ, ਆਪਾਂ ਮਿਹਨਤ ਕਰਾਂਗੇ ਤਾਂ ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਕਮਾ ਲਾਂਗੇ। ਅਤੇ ਲਓ ਜੀ, ਹੁਣ ਆਪਾਂ ਰੋਟੀ ਬਣਾ ਲਈ ਅਤੇ ਹੁਣ ਆਪਾਂ ਰੋਟੀ ਖਾਂਦੇ ਹਾਂ, ਠੀਕ ਹੈ ਜੀ। ਮੈਂ ਨੂਰ ਦੇ ਡੈਡੀ ਵਾਸਤੇ ਥਾਲੀ ਲਗਾ ਰਹੀ ਸੀਗੀ ਅਤੇ ਅਸੀਂ ਦੋਨੇ ਇਕੱਠੇ ਹੀ ਖਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਖਾ ਲਈਏ ਰੋਟੀ ਅਤੇ ਕਰਦੇ ਹਾਂ ਅੱਜ ਦੀ ਵੀਡੀਓ the and. ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਬਾਕੀ ਹੁਣ ਆਪਣਾ ਜਿਹੜਾ ਕੰਮ ਆ ਆਪਾਂ ਰੱਖਾਂਗੇ ਇਸੇ ਤਰ੍ਹਾਂ ਜਾਰੀ ਅਤੇ ਲਗਾਤਾਰ ਆਪਣੇ ਜਿਹੜੇ ਵਲੋਗ ਆ ਹਰ ਰੋਜ਼ ਆਇਆ ਕਰਨਗੇ ਅਤੇ ਵੱਧ ਚੜ੍ਹ ਕੇ ਸਪੋਰਟ ਕਰਨੀ ਤੁਸੀਂ ਆਪਣੇ ਚੈਨਲ ਨੂੰ। ਅਤੇ ਠੀਕ ਆ ਜੀ, ਮਿਲਦੇ ਆ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.